ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦੱਸਾਂਗੇ ਦਸ ਸਿੱਖ ਇਤਿਹਾਸ ਨਾਲ ਜੁੜੀਆਂ ਜਾਣਕਾਰੀਆਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਗੁਰੂ ਘਰ ਤਾਂ ਆਪਾਂ ਸਾਰੇ ਜਾਂਦੇ ਹਾਂ, ਪਰ ਕੀ ਤੁਹਾਨੂੰ ਪਤਾ ਹੈ ਗੁਰੂ ਸਾਹਿਬਾਨਾਂ ਦੇ ਸਮਿਆਂ ਵਿੱਚ ਗੁਰੂ ਘਰਾਂ ਨੂੰ ਗੁਰਦੁਆਰਾ ਨਹੀਂ ਆਖਿਆ ਜਾਂਦਾ ਸੀ? ਆਓ ਜਾਣਦੇ ਹਾਂ ਇਤਿਹਾਸ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਦੌਰਾਨ ਜਿੱਥੇ-ਜਿੱਥੇ ਵੀ ਜਾਂਦੇ, ਉੱਥੇ ਸੰਗਤ ਜੁੜਦੀ ਜਾਂਦੀ ਸੀ। ਉੱਥੋਂ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਚਲੇ ਜਾਂਦੇ ਸੀ ਤਾਂ ਉਸ ਤੋਂ ਬਾਅਦ ਉਸੇ ਜਗ੍ਹਾ ਤੇ ਸੰਗਤ ਜੁੜ ਕੇ ਉਹਨਾਂ ਦੇ ਵਿਚਾਰਾਂ ਤੇ ਪ੍ਰਚਾਰ ਤੇ ਪ੍ਰਸਾਰ ਕਰਦੀ ਸੀ। ਉਸੇ ਹੀ ਜਗ੍ਹਾ ਨੂੰ, ਉਸ ਧਰਮ ਦੀ ਪ੍ਰਚਾਰ ਦੀ ਜਗ੍ਹਾ ਨੂੰ ਸੰਗਤ ਦਾ ਨਾਮ ਦੇ ਦਿੱਤਾ ਗਿਆ। ਥੋੜ੍ਹਾ ਸਮਾਂ ਬੀਤਿਆ ਤਾਂ ਸੰਗਤ ਨੂੰ ਧਰਮਸਾਲ ਕਹਿਣਾ ਸ਼ੁਰੂ ਕਰ ਦਿੱਤਾ ਗਿਆ। ਸਾਲ ਦਾ ਮਤਲਬ ਹੁੰਦਾ ਹੈ ਵਿੱਦਿਆ ਦਾ ਕੇਂਦਰ, ਧਰਮ ਦਾ ਮਤਲਬ ਹੁੰਦਾ ਹੈ ਧਰਮ ਦਾ ਸਕੂਲ। ਗੁਰੂ ਅੰਗਦ ਸਾਹਿਬ ਜੀ ਤੇ ਗੁਰੂ ਅਮਰਦਾਸ ਜੀ ਦੇ ਸਮਿਆਂ 'ਚ ਧਰਮਸਾਲ 'ਚ ਸੰਗਤ ਦੇ ਨਾਲ ਨਾਲ ਪੰਗਤ ਪ੍ਰਥਾ ਵੀ ਸ਼ੁਰੂ ਹੋ ਗਈ। ਉਸ ਤੋਂ ਬਾਅਦ ਹਰਗੋਬਿੰਦ ਸਾਹਿਬ ਜੀ ਦੇ ਸਮਿਆਂ 'ਚ ਗੁਰੂ ਧਾਮਾਂ 'ਚ ਆਦਿ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸ਼ੁਰੂ ਕਰ ਦਿੱਤਾ ਗਿਆ। ਧਰਮਸਾਲ ਨੂੰ ਗੁਰਦੁਆਰਾ ਕਿਹਾ ਜਾਣ ਲੱਗ ਪਿਆ। ਮਹਾਰਾਜਾ ਰਣਜੀਤ ਸਿੰਘ ਜੀ ਪੰਜਾਬ ਦਾ ਇਕਲੌਤਾ ਮਹਾਰਾਜਾ ਰਿਹਾ ਹੈ। ਇੰਨਾ ਤਕੜਾ ਮਹਾਰਾਜਾ, ਪਰ ਨਿਮਰਤਾ ਉਸ ਦੀ ਦੇਖੋ, ਉਸ ਨੇ ਆਪਦੇ ਨਾਮ ਦਾ ਇੱਕ ਵੀ ਸਿੱਕਾ ਜਾਰੀ ਨਹੀਂ ਕੀਤਾ। ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਤੇ ਨਾਨਕਸ਼ਾਹੀ ਸਿੱਕਾ ਜਾਰੀ ਕੀਤਾ। ਕਦੇ ਵੀ ਉਹ ਤਖਤ ਤੇ ਨਹੀਂ ਬੈਠਾ, ਇੱਕ ਕੁਰਸੀ ਤੇ ਬੈਠ ਜਾਂਦਾ ਸੀ ਜਾਂ ਦਰੀ ਤੇ ਬੈਠ ਕੇ ਲੋਕਾਂ ਦੀਆਂ ਮੁਸੀਬਤਾਂ ਸੁਣਨ ਲੱਗ ਜਾਂਦਾ ਸੀ। ਇੰਨਾ ਵੱਡਾ ਉਸ ਦਾ ਦਰਬਾਰ ਸੀ, ਪੂਰੇ ਪੰਜਾਬ ਤੋਂ ਕੋਈ ਵੀ ਕਿਸੇ ਵੀ ਟਾਈਮ ਉਸ ਦਰਬਾਰ 'ਚ ਆ ਸਕਦਾ ਸੀ, ਕੋਈ ਮਨਾਹੀ ਨਹੀਂ ਸੀ। ਕਹਿੰਦਾ ਸੀ, ਮੈਨੂੰ ਮਹਾਰਾਜਾ ਨਹੀਂ ਕਹਿਣਾ, ਮੈਨੂੰ ਭਾਈ ਸਾਹਿਬ ਜੀ ਕਿਹਾ ਕਰੋ। ਮਹਾਰਾਜਾ ਰਣਜੀਤ ਸਿੰਘ ਜੀ ਐਸਾ ਰਾਜਾ ਸੀ, ਉਸ ਨੇ ਪੰਜਾਬ ਤੇ ਰਾਜ ਨਹੀਂ ਕੀਤਾ, ਉਸ ਨੇ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ। ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਪੰਜਾਬ ਇੰਨਾ ਤਕੜਾ ਹੁੰਦਾ ਸੀ ਕਿ ਗੋਰੇ ਵੀ ਕਹਿੰਦੇ ਸੀ ਕਿ ਪੰਜਾਬ ਯੂਰਪ ਅਤੇ ਇੰਗਲੈਂਡ ਨਾਲੋਂ ਪੰਜਾਹ ਸਾਲ ਅੱਗੇ ਆ। ਪੰਜਾਬ ਦੇ ਇੱਕ ਨਾਨਕਸ਼ਾਹੀ ਸਿੱਕੇ ਦੀ ਕੀਮਤ ਇੰਗਲੈਂਡ ਦੇ ਤੇਰ੍ਹਾਂ ਪਾਉਂਡ ਦੇ ਬਰਾਬਰ ਹੁੰਦੀ ਸੀ। ਚਾਲੀ ਸਾਲ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਤੇ ਰਾਜ ਕੀਤਾ ਤੇ ਇਹ ਚਾਲੀ ਸਾਲ 'ਚ ਪੰਜਾਬ 'ਚ ਇੱਕ ਵੀ ਬੰਦੇ ਨੂੰ ਫਾਂਸੀ ਨਹੀਂ ਹੋਈ ਤੇ ਇੱਕ ਵੀ ਬਗਾਵਤ ਮਹਾਰਾਜਾ ਰਣਜੀਤ ਸਿੰਘ ਜੀ ਦੇ ਖਿਲਾਫ ਨਹੀਂ ਹੋਈ ਤੇ ਹਿੰਦੂ, ਮੁਸਲਮਾਨ ਤੇ ਸਿੱਖ ਰਲ ਕੇ ਰਹਿੰਦੇ ਸੀ ਤੇ ਚਾਲੀ ਸਾਲ 'ਚ ਇੱਕ ਵੀ ਦੰਗਾ ਨਹੀਂ ਹੋਇਆ।
ਗੁਰੂ ਕਾਲ 'ਚ ਸਿੱਖ ਗੁਰੂ ਸਾਹਿਬਾਨਾਂ ਨੂੰ ਸੱਚਾ ਪਾਤਸ਼ਾਹ ਆਖ ਕੇ ਬੁਲਾਉਂਦੇ ਸੀ, ਜਿਵੇਂ ਅੱਜ ਆਪਾਂ ਗੁਰੂ ਸਾਹਿਬ ਜੀ ਕਹਿ ਦਿੰਦੇ ਹਾਂ, ਜਿਵੇਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਤੇ ਗੁਰੂ ਕਾਲ 'ਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੋਥੀ ਕਿਹਾ ਜਾਂਦਾ ਸੀ। ਪਹਿਲੇ ਗੁਰੂ ਸਾਹਿਬਾਨਾਂ ਵੇਲੇ ਇੱਕ ਸਿੱਖ ਜਦੋਂ ਦੂਸਰੇ ਸਿੱਖ ਨੂੰ ਮਿਲਦਾ ਸੀ ਤਾਂ ਉਹ ਸਤ ਕਰਤਾਰ ਆਖ ਕੇ ਬੁਲਾਉਂਦੇ ਸੀ। ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਣ ਦਾ। ਫਿਰ ਵੀ ਜਦੋਂ ਅੱਜ ਵੀ ਜਦੋਂ ਤੁਸੀਂ ਦੇਖਦੇ ਹੋ ਤਾਂ ਇੱਕ ਸਿੱਖ ਜਦੋਂ ਦੂਸਰੇ ਸਿੱਖ ਨੂੰ ਮਿਲਦਾ ਹੈ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ ਹੈ। ਇੱਕ ਵਾਰ ਦਿੱਲੀ ਦਾ ਬਾਦਸ਼ਾਹ ਬਾਬਰ ਦਾ ਮੁੰਡਾ ਹਮਾਯੂੰ ਸ਼ੇਰ ਸ਼ਾਹ ਸੂਰੀ ਤੋਂ ਜੰਗ ਹਾਰਨ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਕੋਲ ਗਿਆ। ਗੁਰੂ ਅੰਗਦ ਦੇਵ ਜੀ ਉਸ ਟਾਈਮ ਗੁਰੂ ਸਾਹਿਬ ਜੀ ਬੱਚਿਆਂ ਨੂੰ ਪੜ੍ਹਾ ਰਹੇ ਸੀ। ਉਹਨਾਂ ਨੇ ਜ਼ਿਆਦਾ ਧਿਆਨ ਨਹੀਂ ਦਿੱਤਾ ਹਮਾਯੂੰ ਵੱਲ। ਹਮਾਯੂੰ ਬਹੁਤ ਟਾਈਮ ਉਡੀਕਣ ਤੋਂ ਬਾਅਦ ਉਸ ਨੂੰ ਗੁੱਸਾ ਆਇਆ। ਉਸ ਨੇ ਗੁਰੂ ਅੰਗਦ ਦੇਵ ਜੀ ਨੂੰ ਮਾਰਨ ਲਈ ਆਪਣੀ ਮਿਆਨ ਚੋਂ ਕਿਰਪਾਨ ਕੱਢ ਲਈ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਇੱਕ ਫਕੀਰ ਨੂੰ ਮਾਰਨ ਲਈ ਤਾਂ ਤੂੰ ਬੜੀ ਬਹਾਦਰੀ ਦਿਖਾਉਂਦਾ ਹੈ, ਜੰਗ ਦੇ ਮੈਦਾਨ 'ਚ ਸ਼ੇਰ ਸ਼ਾਹ ਸੂਰੀ ਸਾਹਮਣੇ ਤੇਰੀ ਤਲਵਾਰ ਕਿਉਂ ਨਹੀਂ ਨਿਕਲੀ? ਉਥੋਂ ਤਾਂ ਤੂੰ ਡਰਦਾ ਮੈਦਾਨ ਛੱਡ ਕੇ ਭੱਜ ਆਇਆ। ਇਹ ਗੱਲ ਸੁਣ ਕੇ ਦਿੱਲੀ ਦਾ ਹਾਰਿਆ ਹੋਇਆ ਬਾਦਸ਼ਾਹ ਹਮਾਯੂੰ ਨੀਵੀਂ ਪਾ ਕੇ ਖੜ੍ਹ ਗਿਆ ਤੇ ਆਖਣ ਲੱਗਾ ਕਿ ਗੁਰੂ ਨਾਨਕ ਦੇਵ ਜੀ ਨੇ ਮੇਰੇ ਪਿਓ ਨੂੰ ਬਾਬਰ ਨੂੰ ਇਹ ਬਚਨ ਵਰਦਾਨ ਦਿੱਤਾ ਸੀ, ਤੁਹਾਡੀਆਂ ਸੱਤ ਪੁਸ਼ਤਾਂ ਰਾਜ ਕਰਨਗੀਆਂ, ਮੈਂ ਤਾਂ ਦੂਜੀ ਹੀ ਪੀੜ੍ਹੀ ਹਾਂ। ਗੁਰੂ ਅੰਗਦ ਦੇਵ ਜੀ ਕਹਿੰਦੇ, ਜੇ ਤੁਸੀਂ ਆਪਣੀ ਹੀ ਪਰਜਾ 'ਤੇ ਜ਼ੁਲਮ ਤੇ ਧੱਕਾ ਕਰੋਗੇ ਤਾਂ ਤੁਹਾਡਾ ਇਹੀਓ ਹਾਲ ਹੋਵੇਗਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਪਨ ਦਾ ਨਾਮ ਤਿਆਗਮੱਲ ਸੀ। ਸਿਰਫ ਚੌਦਾਂ ਸਾਲ ਦੀ ਉਮਰ 'ਚ ਉਹਨਾਂ ਨੇ ਆਪਣੇ ਪਿਤਾ ਤੇ ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਮੁਗਲਾਂ ਦੇ ਖਿਲਾਫ ਇੱਕ ਜੰਗ ਵਿੱਚ ਹਿੱਸਾ ਲਿਆ। ਚੌਦਾਂ ਸਾਲ ਦੇ ਤਿਆਗਮੱਲ ਨੇ ਐਸੀ ਤਲਵਾਰ ਚਲਾਈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਖੁਸ਼ ਹੋ ਕੇ ਤਿਆਗਮੱਲ ਦਾ ਨਾਮ ਤੇਗ ਬਹਾਦਰ ਰੱਖ ਦਿੱਤਾ। ਪਰ ਜੰਗ 'ਚ ਖੂਨ ਖਰਾਬਾ ਦੇਖ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨ ਇੰਨਾ ਬੇਚੈਨ ਹੋ ਗਿਆ, ਉਹਨਾਂ ਨੇ ਵੀਹ ਸਾਲ ਬਾਬਾ ਬਕਾਲਾ ਵਿਖੇ ਤਪੱਸਿਆ ਕੀਤੀ। ਉਸ ਤੋਂ ਬਾਅਦ ਆਪਣੀ ਜ਼ਿੰਦਗੀ 'ਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਕੋਈ ਜੰਗ ਨਹੀਂ ਲੜੀ।
ਸਿੱਖਾਂ ਨੇ ਜਦੋਂ ਅਬਦਾਲੀ ਨੂੰ ਭਾਜੜਾਂ ਪਾਈਆਂ ਤਾਂ ਅੱਕਿਆ ਹੋਇਆ ਅਬਦਾਲੀ ਕਹਿੰਦਾ, ਹੁਣ ਇਹ ਸਿੱਖਾਂ ਨੂੰ ਮੈਂ ਖਤਮ ਕਰੂੰਗਾ। ਆਪਣੀ ਫੌਜ ਨੂੰ ਕਹਿੰਦਾ, ਮੈਨੂੰ ਅਜਿਹੀ ਤੋਪ ਬਣਾ ਕੇ ਦਿਓ, ਦੁਨੀਆ ਦੀ ਸਭ ਤੋਂ ਤਕੜੀ ਤੋਪ ਜਿਹੜੀ ਅੱਜ ਤੱਕ ਬਣੀ ਨਾ ਹੋਵੇ। ਕਹਿੰਦਾ, ਇਹ ਸਿੱਖਾਂ ਦਾ ਮੈਂ ਨਾਮੋ ਨਿਸ਼ਾਨ ਖਤਮ ਕਰ ਦੂੰਗਾ, ਆਉਣ ਵਾਲੀਆਂ ਪੀੜ੍ਹੀਆਂ ਪੁੱਛਣਗੀਆਂ ਕਿ ਕੌਣ ਸੀ ਸਿੱਖ। ਫਿਰ ਤੋਪ ਬਣਾਈ ਗਈ ਜਮਜਮਾ ਤੋਪ, ਚੌਦਾਂ ਫੁੱਟ ਲੰਬੀ, ਵੀਹ ਕਿਲੋ ਬਰੂਦ ਪੈਂਦਾ ਸੀ। ਜਦੋਂ ਇੱਕ ਗੋਲਾ ਚੱਲਦਾ ਸੀ ਤਾਂ ਆਲੇ ਦੁਆਲੇ ਦੇ ਦਸ ਪਿੰਡ ਹਿੱਲ ਜਾਂਦੇ ਸੀ। ਸਿੱਖਾਂ ਨੂੰ ਖਤਮ ਕਰਨ ਵਾਸਤੇ ਬਣਾਈ ਤੋਪ ਤੇ ਸਿੱਖਾਂ ਨੇ ਪਹਿਲੇ ਹੱਲੇ 'ਚ ਹੀ ਤੋਪ ਖੋਹ ਲਈ। ਹਰੀ ਸਿੰਘ ਭੰਗੀ ਸੀਗੇ, ਭੰਗੀ ਮਿਸਲ ਦੇ। ਫਿਰ ਜਮਜਮਾ ਤੋਪ ਦਾ ਨਾਮ ਸਿੱਖਾਂ ਨੇ ਰੱਖ ਦਿੱਤਾ ਭੰਗੀਆਂ ਵਾਲੀ ਤੋਪ। ਜਦੋਂ ਮੁਲਤਾਨ ਦੀ ਜੰਗ ਵੇਲੇ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਨੇ ਕਿਲ੍ਹੇ ਨੂੰ ਘੇਰਾ ਪਾਇਆ ਹੋਇਆ ਸੀ ਤਾਂ ਕਈ ਮਹੀਨੇ ਹੋ ਗਏ ਸੀ, ਕਿਲ੍ਹੇ ਦੀ ਕੰਧ ਨਹੀਂ ਸੀ ਟੁੱਟ ਰਹੀ। ਫਿਰ ਇਹੀ ਤੋਪ ਲਿਆਂਦੀ ਗਈ। ਇਹ ਤੋਪ ਚੋਂ ਵੀਹ ਗੋਲੇ ਦਾਗੇ ਗਏ, ਕਿਲ੍ਹੇ ਦੀ ਕੰਧ ਤੋੜੀ ਗਈ, ਫਿਰ ਮੁਲਤਾਨ ਦੀ ਜੰਗ ਦਾ ਕਿਲ੍ਹਾ ਜਿੱਤਿਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਸਮਾਣਾ ਸ਼ਹਿਰ ਨੂੰ ਤਬਾਹ ਕਿਉਂ ਕੀਤਾ? ਸਮਾਣਾ ਸ਼ਹਿਰ ਦਾ ਕੀ ਹੈ ਇਤਿਹਾਸ? ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਦੋਂ ਦਿੱਲੀ 'ਚ ਸ਼ਹੀਦ ਕੀਤਾ ਗਿਆ ਤਾਂ ਤਲਵਾਰ ਚਲਾਉਣ ਵਾਲਾ ਜਲਾਦ ਇਸੇ ਸ਼ਹਿਰ ਦਾ ਸੀ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰਨ ਵਾਲੇ ਸਾਸਲ ਬੇਗ ਤੇ ਬਾਸਲ ਬੇਗ ਇਸੇ ਸ਼ਹਿਰ ਦੇ ਸੀ। ਅਨੰਦਪੁਰ ਸਾਹਿਬ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਲ੍ਹਾ ਖਾਲੀ ਕਰਨ ਲਈ ਕਿਹਾ, ਝੂਠੀਆਂ ਸੌਹਾਂ ਖਾਧੀਆਂ ਗਈਆਂ ਕੁਰਾਨ ਦੀਆਂ, ਤਾਂ ਪਵਿੱਤਰ ਕੁਰਾਨ ਲੈ ਕੇ ਜਾਣ ਵਾਲਾ ਬਲੀ ਹਾਸਨ ਇਸੇ ਸ਼ਹਿਰ ਦਾ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਬਲੀ ਹਾਸਨ ਤੇ ਬਾਸਲ ਬੇਗ ਤੇ ਸਾਸਲ ਬੇਗ ਨੂੰ ਮੌਤ ਦੇ ਘਾਟ ਉਤਾਰ ਕੇ ਸ਼ਹਿਰ ਸਮਾਣੇ ਨੂੰ ਇੱਕ ਦਿਨ 'ਚ ਫਤਿਹ ਕਰ ਲਿਆ ਸੀ। ਦਸ ਗੁਰੂ ਸਾਹਿਬਾਨਾਂ ਦੀ ਸੰਸਾਰਕ ਉਮਰ ਕਿੰਨੀ ਸੀ? ਸ੍ਰੀ ਗੁਰੂ ਨਾਨਕ ਦੇਵ ਜੀ ਸੱਤਰ ਸਾਲ ਦੀ ਉਮਰ ਵਿੱਚ ਜੋਤੀ ਜੋਤ ਸਮਾ ਗਏ। ਸ੍ਰੀ ਗੁਰੂ ਅੰਗਦ ਦੇਵ ਜੀ ਸੰਸਾਰਕ ਉਮਰ ਅਠਤਾਲੀ ਸਾਲ ਦੀ ਸੀ। ਸ੍ਰੀ ਗੁਰੂ ਅਮਰਦਾਸ ਜੀ ਪਚਾਨਵੇਂ ਸਾਲ, ਸ੍ਰੀ ਗੁਰੂ ਰਾਮਦਾਸ ਜੀ ਸੰਤਾਲੀ ਸਾਲ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਤਰਤਾਲੀ ਸਾਲ ਦੀ ਉਮਰ ਵਿੱਚ ਸ਼ਹੀਦ ਕੀਤਾ ਗਿਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੰਸਾਰਕ ਉਮਰ ਅਠਤਾਲੀ ਸਾਲ ਦੀ ਸੀ। ਸ੍ਰੀ ਗੁਰੂ ਹਰਰਾਏ ਸਾਹਿਬ ਜੀ ਇਕੱਤੀ ਸਾਲ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਅੱਠ ਸਾਲ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਿੱਲੀ ਵਿੱਚ ਚੁਰੰਜਾ ਸਾਲ ਦੀ ਉਮਰ ਵਿੱਚ ਸ਼ਹੀਦ ਕੀਤਾ ਗਿਆ ਤੇ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਕਤਾਲੀ ਸਾਲ ਦੀ ਉਮਰ ਵਿੱਚ ਜੋਤੀ ਜੋਤ ਸਮਾ ਗਏ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਸਭ ਤੋਂ ਲੰਮਾ ਸਮਾਂ ਕਿਹੜੇ ਗੁਰੂ ਸਾਹਿਬਾਨ ਗੁਰਗੱਦੀ ਤੇ ਬਿਰਾਜਮਾਨ ਰਹੇ? ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਕੱਤੀ ਸਾਲ ਗੁਰਗੱਦੀ ਤੇ ਬਿਰਾਜਮਾਨ ਰਹੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਬੱਤੀ ਸਾਲ ਗੁਰਗੱਦੀ ਤੇ ਬਿਰਾਜਮਾਨ ਰਹੇ।
ਤੇ ਸਭ ਤੋਂ ਘੱਟ ਸਮਾਂ ਕਿਹੜੇ ਗੁਰੂ ਸਾਹਿਬਾਨ ਗੁਰਗੱਦੀ ਤੇ ਬਿਰਾਜਮਾਨ ਰਹੇ? ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤਿੰਨ ਸਾਲ ਗੁਰਗੱਦੀ ਤੇ ਬਿਰਾਜਮਾਨ ਰਹੇ ਤੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਸੱਤ ਸਾਲ ਗੁਰਗੱਦੀ ਤੇ ਬਿਰਾਜਮਾਨ ਰਹੇ। ਔਰੰਗਜ਼ੇਬ ਨੇ ਆਪਣੇ ਵਾਸਤੇ ਇੱਕ ਵਾਰ ਮਹਿੰਗਾ ਤੰਬੂ ਬਣਵਾਇਆ। ਕਾਬਲ ਵਿੱਚ ਰਹਿੰਦੇ ਇੱਕ ਸਿੱਖ ਨੇ ਜਦੋਂ ਉਹ ਤੰਬੂ ਦੇਖਿਆ ਤਾਂ ਉਸ ਦੇ ਮਨ ਵਿੱਚ ਖਿਆਲ ਆਇਆ ਕਿ ਇੰਨੀ ਸੋਹਣੀ ਚੀਜ਼ ਸਾਡੇ ਗੁਰੂ ਪਿਤਾ ਕੋਲ ਹੋਣੀ ਚਾਹੀਦੀ ਆ। ਉਸੇ ਸਮੇਂ ਅਨੰਦਪੁਰ ਜਾਂਦਾ ਹੈ, ਗੁਰੂ ਸਾਹਿਬ ਨੂੰ ਬੇਨਤੀ ਕਰਦਾ ਹੈ ਕਿ ਗੁਰੂ ਸਾਹਿਬ ਜੀ, ਤੁਸੀਂ ਹੁਕਮ ਕਰੋ, ਮੈਂ ਤੁਹਾਡੇ ਵਾਸਤੇ ਸਭ ਤੋਂ ਸੋਹਣਾ ਤੰਬੂ ਬਣਵਾ ਕੇ ਲਿਆਵਾਂਗਾ। ਗੁਰੂ ਸਾਹਿਬ ਆਪਣੇ ਸਿੱਖ ਦੀ ਖੁਸ਼ੀ ਨੂੰ ਦੇਖਦੇ ਹੋਏ ਆਗਿਆ ਦੇ ਦਿੰਦੇ ਨੇ ਕਿ ਮਾਇਆ ਦੀ ਪਰਵਾਹ ਨਹੀਂ ਕਰਨੀ। ਉਹ ਸਿੱਖ ਉਸੇ ਸਮੇਂ ਅਨੰਦਪੁਰ ਸਾਹਿਬ ਤੋਂ ਕਾਬਲ ਜਾਂਦਾ ਹੈ ਤੇ ਦੋ ਸਾਲ ਦੀ ਮਿਹਨਤ ਲਗਾ ਕੇ ਇੱਕ ਸੋਹਣਾ ਤੰਬੂ ਤਿਆਰ ਕਰਵਾ ਕੇ ਲਿਆਉਂਦਾ ਹੈ। ਸਿਉਨੇ ਤੇ ਰੇਸ਼ਮ ਦੀਆਂ ਤਾਰਾਂ ਨਾਲ ਬਣਿਆ ਹੋਇਆ ਬਹੁਤ ਸੋਹਣਾ ਤੰਬੂ। ਉਹਨਾਂ ਸਮਿਆਂ 'ਚ ਢਾਈ ਲੱਖ ਰੁਪਈਆ ਉਸ ਤੰਬੂ ਤੇ ਖਰਚਾ ਆਇਆ ਸੀ। ਗੁਰੂ ਸਾਹਿਬ ਉਸੇ ਤੰਬੂ ਦੇ ਥੱਲੇ ਹੀ ਦੀਵਾਨ ਸਜਾਉਂਦੇ ਸੀ ਤੇ ਸੰਗਤਾਂ ਨੂੰ ਮਿਲਦੇ ਸੀ ਤੇ ਸ਼ਾਮ ਨੂੰ ਰਹਿਰਾਸ ਦਾ ਪਾਠ ਦਾ ਜਦੋਂ ਭੋਗ ਪੈਂਦਾ ਤਾਂ ਤੰਬੂ ਨੂੰ ਉਤਾਰ ਕੇ ਤੋਸ਼ੇਖਾਨੇ ਵਿੱਚ ਰੱਖ ਦਿੱਤਾ ਜਾਂਦਾ ਸੀ। ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਸਾਡੀ ਚੰਗੀ ਲੱਗੀ ਹੋਵੇਗੀ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖ ਇਤਿਹਾਸ ਨਾਲ ਜੋੜੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।